ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਜੋ ਵੀ ਸੰਗਤ ਨਾਮ ਸਿਮਰਨ ਕਰਦੀ ਹੈ, ਜਾਪ ਕਰਦੀ ਹੈ, ਬਾਣੀ ਦਾ, ਨਾਮ ਦਾ, ਸ਼ਬਦ ਸੁਰਤ ਦਾ ਅਭਿਆਸ ਕਰਦੀ ਹੈ, ਸੋ ਅਭਿਆਸ ਕਰਦਿਆਂ ਕਰਦਿਆਂ ਕਈ ਵਾਰ ਉਹਨਾਂ ਨੂੰ ਸੁਣਨ ਨੂੰ ਮਿਲਦਾ ਹੈ ਕਿ ਕਿਵੇਂ ਬੈਠਣਾ ਹੈ, ਕਿਹੜਾ ਆਸਣ ਕਰਨਾ ਹੈ, ਇਸ ਤਰ੍ਹਾਂ ਬੈਠੋ, ਇਸ ਤਰ੍ਹਾਂ ਕੁੰਡਲਨੀ ਜਾਗਦੀ ਹੈ, ਇਸ ਤਰ੍ਹਾਂ ਕੁੰਡਲਨੀ ਸੌਂਦੀ ਹੈ। ਪਤਾ ਨਹੀਂ ਕਿੰਨਾ ਕੁਛ, ਬਹੁਤ ਤਰ੍ਹਾਂ ਦੀਆਂ ਗੱਲਾਂ ਬਣੀਆਂ ਪਈਆਂ ਹਨ ਗੁਰਮੁਖ ਪਿਆਰੇ। ਇਹ ਜ਼ਿਆਦਾ ਭੰਬਲ ਭੂਸੇ ਵਾਲੀਆਂ ਗੱਲਾਂ ਨੇ ਗੁਰਮੁਖ ਪਿਆਰਿਓ। ਅਸਲ ਦੇ ਵਿੱਚ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ, ਇਹ ਪ੍ਰੇਮ ਦੀਆਂ ਗੱਲਾਂ ਨੇ ਗੁਰਮੁਖ ਪਿਆਰਿਓ। ਜ਼ਿਆਦੇ ਇਹ ਜਿਹੜੀਆਂ ਗੱਲਾਂ ਕਹੀਆਂ ਜਾ ਰਹੀਆਂ ਨੇ ਨਾ, ਇਹ ਯੋਗਾ ਦੇ ਨਾਲ ਸੰਬੰਧਿਤ ਕਹੀਆਂ ਜਾ ਰਹੀਆਂ ਨੇ। ਜਿਹੜਾ ਸਿਮਰਨ ਹੈ, ਗੁਰੂ ਨਾਨਕ ਮਹਾਰਾਜ ਦੀ ਗੱਲਬਾਤ ਹੈ, ਉਹ ਬੜੀ ਸਾਦੀ, ਸਿੱਧੀ ਸਾਦੀ ਸਿੰਪਲ ਗੱਲਬਾਤ ਹੈ, ਇਹਨਾਂ ਵਿੱਚ ਨਾ ਉਲਝੋ ਤੁਸੀਂ। ਸੋ ਬੈਠਣਾ ਕੀ ਹੁੰਦਾ ਹੈ ਵੀ ਇਸ ਤਰ੍ਹਾਂ ਆਸਣ ਲਾਓ, ਇਹ ਲਾਓ, ਵਾਹ ਲਾਓ। ਗੁਰਮੁਖ ਪਿਆਰਿਓ, ਪਹਿਲੀ ਵਾਰ ਤਾਂ ਆਪਣਾ ਆਸਣ ਹੈ ਨੇ ਜਿਹੜਾ ਸਿੱਧਾ ਬਸ ਚੌਂਕੜਾ ਮਾਰ ਕੇ ਜਿਵੇਂ ਆਪਾਂ ਬੈਠਦੇ ਹਾਂ, ਇਹ ਆਪਣਾ ਆਮ ਹੀ ਹੈ, ਆਮ ਹੀ ਹੈ। ਆਪਾਂ ਬਹੁਤੇ ਲੋਕ ਨੇ ਜਿਹੜੇ ਭਜਨ ਨਹੀਂ ਕਰਦੇ, ਪਰ ਜਦੋਂ ਪ੍ਰਸ਼ਾਦਾ ਪਾਣੀ ਛਕਦੇ ਨੇ ਖੇਤ ਵਿੱਚ ਚੌਂਕੜਾ ਮਾਰ ਕੇ ਬੈਠਦੇ ਨੇ। ਉਹ ਆਪਣੀ ਆਮ ਜਾਣੀ ਕਿ ਇੱਕ ਸਰੀਰ ਦੀ ਆਪਦਾ ਬਣਿਆ ਹੋਇਆ ਇੱਕ ਸਿਸਟਮ ਪਰਮੇਸ਼ਰ ਵੱਲੋਂ ਹੀ, ਬੰਦਾ ਚੌਂਕੜਾ ਮਾਰ ਕੇ ਬੈਠਦਾ। ਹੁਣ ਤਾਂ ਸਕੂਲਾਂ ਵਿੱਚ ਬੈਂਚ ਆ ਗਏ, ਅਤੇ ਪਹਿਲਾਂ ਆਹ ਜਿਹੜੇ ਬੈਠਦੇ ਨੇ, ਬੈਠਦੇ ਸਕੂਲਾਂ ਵਿੱਚ ਸਾਰੇ ਬੋਰੀਆਂ ਵਿਛਾ ਕੇ, ਟਾਟ ਵਿਛਾ ਕੇ ਚੌਂਕੜਾ ਮਾਰ ਕੇ ਬੈਠਦੇ ਸੀ। ਉਹ ਕਿਹੜਾ ਭਗਤੀ ਕਰਦੇ ਸੀ? ਸੋ ਇਹ ਤਾਂ ਆਪਣਾ ਬੈਠਣਾ ਜਿਵੇਂ ਆਮ ਆਪਾਂ ਬੈਠਦੇ ਹਾਂ ਉਸ ਤਰ੍ਹਾਂ ਹੀ ਬੈਠ ਜਾਓ, ਸਿੱਧਾ ਚੌਂਕੜੀ ਮਾਰ ਕੇ, ਪਲਾਥੀ ਮਾਰ ਕੇ। ਅਤੇ ਕਈ ਫਿਰ ਅੱਗੇ ਕੀ ਭੰਬਲ ਭੂਸਾ ਪਾਉਂਦੇ ਨੇ ਵੀ ਰੀੜ੍ਹ ਦੀ ਹੱਡੀ ਸਿੱਧੀ ਕਰੋ, ਐਂ ਕਰੋ, ਵਾਹ ਕਰੋ। ਗੁਰਮੁਖ ਪਿਆਰੇ, ਇਹ ਵੀ ਬਕਵਾਸ ਹੈ। ਰੀੜ੍ਹ ਦੀ ਹੱਡੀ ਕਦੋਂ ਸਿੱਧੀ ਹੁੰਦੀ ਹੈ? ਜਦੋਂ ਤੁਸੀਂ ਸਿਮਰਨ ਕਰੋਗੇ, ਸਿਮਰਨ ਕਰਦਿਆਂ ਬਾਣੀ ਪੜ੍ਹਦੇ, ਜਾਪ ਕਰਦੇ ਤੁਹਾਡੀ ਸੁਰਤੀ ਆਪਣੇ ਆਪ ਹੀ ਆਟੋਮੈਟਿਕ ਇਕਾਗਰ ਹੁੰਦੀ ਜਾਏਗੀ। ਤੁਹਾਡੀ ਸੁਰਤੀ ਹੈ ਜਿਹੜੀ ਮੱਥੇ ਵਿੱਚ ਤੁਸੀਂ ਤੁਹਾਡਾ ਧਿਆਨ ਚਲਿਆ ਜਾਏਗਾ। ਸੋ ਮੱਥੇ ਵਿੱਚ ਧਿਆਨ ਜਦੋਂ ਜਾਏਗਾ ਨਾ, ਤੁਸੀਂ ਆਪਣੇ ਆਪ ਹੀ ਜਿਵੇਂ ਟਾਈਮ ਪੀਸ ਦੀ ਸੂਈ ਹੈ ਜਿਹੜੀ ਆਪਣੇ ਆਪ ਹੀ 6 ਤੋਂ ਉੱਤੇ ਹੋ ਘੁੰਮਦੀ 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 12 'ਤੇ ਆ ਜਾਂਦੀ ਆ, ਇਸ ਤਰ੍ਹਾਂ ਸਹਿਜ ਸੁਭਾਏ ਊਰਜਾ ਜਿਹੜੀ ਨਾਮ ਦੀ, ਸ਼ਬਦ ਸੁਰਤ ਦੀ ਜਿਹੜਾ ਹੈ, ਉਹ ਤੁਹਾਨੂੰ ਆਪਣੇ ਆਪ ਹੀ ਰੀੜ੍ਹ ਦੀ ਹੱਡੀ ਸਿੱਧੀ ਕਰ ਦੇਵੇਗਾ। ਤੁਹਾਨੂੰ ਕੁਛ ਨਹੀਂ ਕਰਨ ਦੀ ਲੋੜ। ਗੁਰਮੁਖ ਪਿਆਰਿਓ, ਜ਼ਿਆਦਾ ਸੁਰਤ ਲਾਓ ਸ਼ਬਦ ਵਿੱਚ ਬਸ। ਸੋ ਜਦੋਂ ਤੁਸੀਂ ਅਜੇ ਤੁਹਾਡੀ ਸੁਰਤ ਇਕਾਗਰਤ ਨਹੀਂ ਹੋਈ ਹੁੰਦੀ, ਇਕਾਗਰ ਹੁੰਦੀ ਸੁਰਤੀ, ਪਹਿਲੇ ਤੁਸੀਂ ਰੀੜ੍ਹ ਦੀਆਂ ਹੱਡੀਆਂ ਸਿੱਧੀਆਂ ਕਰਨ ਲੱਗ ਜਾਂਦੇ ਹੋ, ਉਹ ਤੁਹਾਡਾ ਧਿਆਨ ਰੀੜ੍ਹ ਦੀ ਹੱਡੀ ਵਿੱਚ ਹੁੰਦਾ, ਨਾ ਕਿ ਸ਼ਬਦ ਵਿੱਚ।
ਮੱਲੋ ਮੱਲੀ ਰੀੜ੍ਹ ਦੀ ਹੱਡੀ ਜਦੋਂ ਸਿੱਧੀ ਕਰੋਗੇ ਨਾ, ਉਹ ਤੁਹਾਨੂੰ ਥਕਾਵਟ ਹੋਵੇਗੀ, ਨਾਮ ਦਾ ਜਿਹੜਾ ਹੈ ਆਨੰਦ ਉਹ ਨਹੀਂ ਮਾਣਨ ਦੇਵੇਗੀ। ਇਹ ਜਿਨ੍ਹਾਂ ਨੇ ਅਭਿਆਸ ਨਹੀਂ ਕੀਤਾ ਨਾ, ਉਹੀ ਬਕਵਾਸ ਮਾਰਦੇ ਨੇ, ਸਾਰੀ ਰੀੜ੍ਹ ਦੀ ਹੱਡੀ ਐਂ ਕਰੋ, ਇਸ ਤਰ੍ਹਾਂ ਕਰੋ, ਫਲਾਣਾ ਕਰੋ, ਧਮਕਾ ਕਰੋ। ਗੁਰਮੁਖ ਪਿਆਰਿਓ, ਹੁਣ ਤੁਸੀਂ ਮੈਂ ਤੁਹਾਨੂੰ ਇੱਕ ਬੇਨਤੀ ਕਰਦਾ, ਬਾਬਾ ਆਤਰ ਸਿੰਘ ਜੀ ਮਹਾਰਾਜ ਮਸਤੂਆਣਾ ਵਾਲੇ ਸਾਹਿਬ ਵਾਲੇ, ਉਹਨਾਂ ਨੇ ਬਹੁਤ ਜ਼ਿਆਦਾ ਕਮਾਈ ਕੀਤੀ ਸ਼ਬਦ ਸੁਰਤ ਦੀ। ਸ਼ਬਦ ਨੂੰ ਸੁਣਨਾ ਸੁਰਤ ਦੇ ਨਾਲ, ਅੱਗੇ ਆਪਣੇ ਆਪ ਹੀ ਅਵਸਥਾ ਬਣਦੀ ਚਲੀ ਜਾਂਦੀ ਹੈ। ਜਦੋਂ ਸੰਗਤਾਂ ਦੇ ਨਾਲ ਤੁਰਦੇ, ਬਹੁਤ ਸੰਗਤ ਉਹਨਾਂ ਦੇ ਪਿੱਛੇ ਪਿੱਛੇ ਹੁੰਦੀ, ਜਿਹੜੇ ਕੁਛ ਖਾਸ ਜਿਨ੍ਹਾਂ ਨੂੰ ਆਪਦੀ ਵੀ ਸੁਰਤ ਉੱਚੀ ਹੁੰਦੀ ਸੀ, ਉਹ ਖਾਸ ਖਾਸ ਸੇਵਾਦਾਰ ਨਾਲ ਰਹਿੰਦੇ। ਸੋ ਤੁਰਦੇ ਤੁਰਦੇ ਜਦੋਂ ਚੱਲੇ ਜਾਂਦੇ ਨੇ ਰਾਹਾਂ ਦੇ ਵਿੱਚ, ਕਈ ਸੰਗਤਾਂ ਉਹਨਾਂ ਨੂੰ ਫਤਿਹ ਬੁਲਾਉਂਦੀਆਂ ਵੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਸੰਗਤ ਨਾ ਅੱਗੋਂ ਫਤਿਹ ਬੁਲਾਉਂਦੀ, ਫਤਿਹ ਬੁਲਾਉਣ ਵੇਲੇ ਗੁਰਮੁਖ ਪਿਆਰੇ ਵਾਹਿਗੁਰੂ ਸ਼ਬਦ ਦਾ ਵਰਤੋਂ ਤਾਂ ਹੁੰਦੀ ਹੈ। ਇੱਕ ਵਾਰੀ ਵਾਹਿਗੁਰੂ ਜੀ ਕਾ ਖਾਲਸਾ, ਦੂਜੀ ਵਾਰੀ ਵਾਹਿਗੁਰੂ ਜੀ ਕੀ ਫਤਿਹ, ਦੋ ਵਾਰੀ ਫਤਿਹ ਦੇ ਵਿੱਚ ਵਾਹਿਗੁਰੂ ਆਉਂਦਾ। ਜਿਹੜਾ ਫਤਿਹ ਦੇ ਵਿੱਚ ਦੋ ਵਾਰੀ ਵਾਹਿਗੁਰੂ ਆਉਂਦਾ ਨਾ, ਉਹ ਸੰਗਤਾਂ ਦੇ ਮੂੰਹੋਂ ਫਤਿਹ ਦੀ ਵਾਹਿਗੁਰੂ ਸੁਣ ਕੇ, ਫਤਿਹ ਵਿੱਚ ਵਾਹਿਗੁਰੂ ਦੀ ਆਵਾਜ਼ ਸੁਣ ਕੇ ਸੰਤ ਆਤਰ ਸਿੰਘ ਮਹਾਰਾਜ ਦੀ, ਸੰਤਾਂ ਦੀ ਤੁਰਦਿਆਂ ਤੁਰਦਿਆਂ ਸਮਾਧੀ ਲੱਗ ਜਾਂਦੀ ਸੀ। ਕੀ ਉਹਨਾਂ ਨੇ ਕੋਈ ਚੌਂਕੜਾ ਸਾਧਿਆ ਸੀ ਇਸ ਤਰ੍ਹਾਂ ਤੁਰਦੇ ਤੁਰਦੇ? ਪਹਿਲਾਂ ਕਮਾਈ ਕੀਤੀ ਸੀ ਸ਼ਬਦ ਸੁਰਤ ਦੀ, ਐਸੀ ਗੱਲ ਨਹੀਂ, ਬੈਠੇ ਵੀ ਚੌਂਕੜੇ ਹੀ ਮਾਰੇ ਸੀਗੇ। ਪਰ ਜਦੋਂ ਸੁਰਤ ਜੁੜਦੀ ਹੈ ਨਾ, ਇਹ ਸੁਰਤ ਹੈ ਜਿਹੜੀ ਕਿਸੇ ਚੌਂਕੜੇ ਦੀ, ਕਿਸੇ ਆਸਣ ਦੀ ਮੁਹਤਾਜ ਨਹੀਂ ਹੁੰਦੀ, ਕਿਸੇ ਚੀਜ਼ ਦੀ ਮੁਹਤਾਜ ਨਹੀਂ ਹੁੰਦੀ। ਇਹ ਤਾਂ ਨਾ ਪ੍ਰੇਮ ਦੇ ਨਾਲ ਪਤਾ ਨਹੀਂ ਕਿੱਥੋਂ ਲੱਗਦੇ। ਕਈ ਵਾਰੀ ਗੁਰੂ ਘਰ ਦੇ ਵਿੱਚ ਅਨਾਉਂਸਮੈਂਟ ਹੁੰਦੀ ਹੈ, ਜਿਹੜੇ ਅਭਿਆਸੀ ਨੇ ਅਨਾਉਂਸਮੈਂਟ ਦੇ ਵਿੱਚ ਜਦੋਂ ਵਾਹਿਗੁਰੂ ਬੁਲਾਇਆ ਜਾਂਦਾ, ਫਤਿਹ ਬੁਲਾਈ ਜਾਂਦੀ ਹੈ, ਉਹਨਾਂ ਨੂੰ ਇੰਨਾ ਜ਼ਿਆਦਾ ਚੰਗਾ ਲੱਗਦਾ, ਇੰਨਾ ਜ਼ਿਆਦਾ ਸੁਰਤ ਜੁੜ ਜਾਂਦੀ ਹੈ ਫਤਿਹ ਸੁਣਨ ਸਾਰ। ਗੁਰਮੁਖ ਪਿਆਰਿਓ, ਜ਼ਿਆਦਾ ਪ੍ਰੇਮਾ ਭਗਤੀ 'ਤੇ ਤੁਸੀਂ ਜ਼ਿਆਦਾ ਜ਼ੋਰ ਲਾਓ, ਜਾਣੀ ਕਿ ਆਹ ਕੁੰਡਲਣੀ ਜਗਾਉਣੀ, ਕੁੰਡਲਣੀ ਸਵਾਉਣੀ, ਇਹ ਸਾਰਾ ਬਕਵਾਸ ਹੈ। ਗੁਰੂ ਘਰ ਦੇ ਵਿੱਚ ਕੁੰਡਲਣੀਆਂ ਨੂੰ ਕੋਈ ਥਾਂ ਨਹੀਂ ਹੈਗੀ ਜ਼ਿਆਦੇ। ਮਹਾਰਾਜ ਨੇ ਇੱਥੋਂ ਜੋ ਸ਼ਬਦ ਤੋਂ ਚੱਕ ਕੇ ਸਿੱਧੀ ਮੱਥੇ ਵਿੱਚ ਸੁਰਤੀ ਲਗਾ ਦੇਣੀ ਹੈ ਤੁਹਾਡੀ। ਇਹ ਤਾਂ ਗੁਰੂ ਦੀ ਫਿਰ ਗੱਲ ਹੈ, ਇਹ ਕਿਹੜਾ ਹਠ ਯੋਗ ਹੈ? ਕੁੰਡਲਣੀਆਂ ਜਗਾਉਣੀਆਂ ਹਠ ਯੋਗ ਦੇ ਵਿੱਚ ਹੈ। ਜਿਹੜੀ ਨਾਮ ਸਿਮਰਨ ਦੀ ਗੱਲ ਹੈ, ਉਹ ਆਪਣੇ ਆਪ ਹੀ ਕੁੰਡਲਣੀ ਜਗਾ ਕੇ ਬਿਨਾਂ ਕਿਸੇ ਉਸ ਤੋਂ, ਬਿਨਾਂ ਕਿਸੇ ਨਾ ਆਪਣੇ ਜਿਵੇਂ ਆਪਾਂ ਕਹਿੰਦੇ ਹਾਂ ਵੀ ਤਾਕਤ ਲਗਾਏ ਤੋਂ ਬਿਨਾਂ, ਬਿਨਾਂ ਹੀ ਕਿਸੇ ਬਹੁਤਾ ਵੱਡਾ ਪ੍ਰਯੋਜਨ ਕਰੇ ਤੋਂ ਬਿਨਾਂ, ਸਹਿਜ ਸੁਭਾਅ ਆਪਣੀ ਕੁੰਡਲਣੀ ਜਾਗਦੇ ਰਹਿੰਦੇ ਨੇ, ਸੌਂਦੇ ਰਹਿੰਦੇ ਨੇ। ਮੈਂ ਗੁਰਮੁਖ ਪਿਆਰਿਆਂ ਨੇ ਮੱਥੇ ਵਿੱਚ ਆਪਣੇ ਆਪ ਹੀ ਸੁਰਤ ਟਿਕ ਜਾਂਦੀ ਹੈ, ਗੁਰੂ ਦੀ ਕਿਰਪਾ ਹੁੰਦੀ ਹੈ ਗੁਰਮੁਖ ਪਿਆਰਿਓ। ਸੋ ਤੁਸੀਂ ਸ਼ਬਦ ਨੂੰ ਸੁਣਨਾ ਸ਼ੁਰੂ ਕਰੋ, ਬਸ ਆਪਣੇ ਆਪ ਹੀ ਸਭ ਕੁਛ ਹੁੰਦਾ ਜਾਵੇਗਾ। ਜਦੋਂ ਤੁਸੀਂ ਸ਼ਬਦ ਸੁਰਤ ਨਾਲ ਜੁੜ ਗਏ, ਸ਼ਬਦ ਦੇ ਨਾਲ ਤੁਹਾਡੇ ਜਿਹੜੀ ਸੁਰਤੀ ਜੁੜੇਗੀ, ਕੰਨ ਸ਼ਬਦ ਨੂੰ ਸੁਣਨਗੇ, ਆਪਣੇ ਆਪ ਹੀ ਰੀੜ੍ਹ ਦੀ ਹੱਡੀ ਜੁੜੇਗੀ। ਰੀੜ੍ਹ ਦੀ ਹੱਡੀ 'ਤੇ ਬਾਹਲਾ ਜ਼ੋਰ ਨਾ ਦਿਆ ਕਰੋ। ਜਿਵੇਂ ਵੀ ਬੈਠਿਆ ਜਾਂਦਾ ਇੱਕ ਵਾਰੀ ਬੈਠੋ, ਹੌਲੀ ਹੌਲੀ ਤਾਂ ਆਪਣੇ ਆਪ ਹੀ ਤੁਹਾਡੀ ਖੇਡ ਵਰਤੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।